ਭਈ ਗੁਣ ਗਾਏ। ਧਰਤ ਪੁਨੀਤ ਭਈ ਗੁਣ ਗਾਏ। ਧਰਤ ਪੁਨੀਤ ਭਈ ਗੁਣ ਗਾਏ। ਦੁਰਤ ਗਿਆ ਹਰ ਨਾਮ ਧਿਆਏ। ਦੁਰਤ ਗਿਆ ਹਰ ਨਾਮ ਧਿਆਏ। ਧਰਤ ਪੁਨੀਤ ਭਈ ਗੁਣ ਗਾਏ। ਧਰਤ ਪੁਨੀਤ ਭਈ ਗੁਣ ਗਾਏ। ਦੁਰਤ ਗਿਆ ਹਰ ਨਾਮ ਧਿਆਏ। ਦੁਰਤ ਗਿਆ ਹਰ ਨਾਮ ਧਿਆਏ। ਧਰਤ ਪੁਨੀਤ ਭਈ ਗੁਣ ਗਾਏ। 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 ਦੁਰਤ ਗਿਆ ਹਰ ਨਾਮ ਧਿਆਏ।
ਧਰਤ ਪੁਨੀਤ ਭਈ ਗੁਣ ਗਾ, ਧਰਤ ਪੁਨੀਤ ਭਈ ਗੁਣ ਗਾ। ਸਰਬ ਕਲਿਆਣ ਕੀਏ ਗੁਰਦੇਵ। ਸਰਬ ਕਲਿਆਣ ਕੀਏ ਗੁਰਦੇਵ। ਸੇਵਕ ਆਪਣੀ ਲਾਇਓ ਸੇਵ। ਸੇਵਕ ਆਪਣੀ ਲਾਇਓ ਸੇਵ, ਸੇਵਕ ਆਪਣੀ ਲਾਇਓ ਸੇਵ। ਸਰਬ ਕਲਿਆਣ ਕੀਏ ਗੁਰਦੇਵ, ਸੇਵਕ ਆਪਣੀ ਲਾਇਓ ਸੇਵ। ਬਿਗਨ ਨ ਲਾਗੇ ਜਪ ਅਲਖ ਅਬੇਵ, ਬਿਗਨ ਨ ਲਾਗੇ ਜਪ ਅਲਖ ਅਬੇਵ। ਧਰਤ ਪੁਨੀਤ ਭਈ ਗੁਣ ਗਾਏ। ਧਰਤ ਪੁਨੀਤ ਭਈ ਗੁਣ ਗਾਏ। ਗੁਰ ਤੁਧ ਆਹਾਰ ਨਾਮ ਧਿਆਏ। ਗੁਰ ਤੁਧ ਆਹਾਰ ਨਾਮ ਧਿਆਏ। ਧਰਤ ਪੁਨੀਤ ਭਈ ਗੁਣ ਗਾਏ। ਧਰਤ ਪੁਨੀਤ ਭਈ ਗੁਣ ਗਾਏ। ਧਰਤ ਪੁਨੀਤ ਭਈ ਗੁਣ ਗਾਏ। ਸਭਨੀ ਥਾਈ ਰਵਿਆ ਆਪ, ਸਭਨੀ ਥਾਈ ਰਵਿਆ ਆਪ।
ਆਦਿ ਜੁਗਾਦ ਜਾ ਕਾ ਵਡ ਪ੍ਰਤਾਪ, ਸਭਨੀ ਥਾਈ ਰਵਿਆ। ਆਦਿ ਜੁਗਾਦ ਜਾ ਕਾ ਵਡ ਪ੍ਰਤਾਪ, ਗੁਰ ਪ੍ਰਸਾਦ ਨ ਹੋਏ ਸੰਤਾਪ, ਗੁਰ ਪ੍ਰਸਾਦ ਨ ਹੋਏ ਸੰਤਾਪ। ਧਰਤ ਪੁਨੀਤ ਭਈ ਗੁਣ ਗਾਏ, ਧਰਤ ਪੁਨੀਤ ਭਈ ਗੁਣ ਗਾਏ, ਧਰਤ ਸੁਰਤ ਗਿਆ ਹਰ ਨਾਮ ਧਿਆਏ, ਸੁਰਤ ਗਿਆ ਹਰ ਨਾਮ ਧਿਆਏ, ਸੁਰਤ ਗਿਆ ਧਰਤ ਪੁਨੀਤ ਭਈ ਗੁਣ ਗਾਏ, ਉਹ ਧਰਤ ਪੁਨੀਤ ਭਈ ਗੁਣ ਗਾਏ। ਜਿੱਥੇ ਪਰਮੇਸ਼ਰ ਦਾ ਗੁਣ ਗਾਇਨ ਹੋਵੇ, ਉਹ ਧਰਤ ਪੁਨੀਤ ਹੁੰਦੀ ਹੈ। ਧਰਤੀ ਤਾਂ ਇੱਕੋ ਜਿਹੀ ਹੈ ਸਭ ਥਾਈਂ, ਪਰ ਜਿੱਥੇ ਜਿਸਨੇ ਬਾਗ ਲਗਾਇਆ ਉੱਥੇ ਖਲੋਣ ਨੂੰ ਜੀ ਕਰਦਾ।
ਜਿੱਥੇ ਫੁੱਲ ਬੂਟੇ ਹੋਣ ਉੱਥੇ ਲੰਮੇ ਲੰਮੇ ਸਾਹ ਲੈਂਦਾ ਬੰਦਾ ਔਰ ਆਖਦਾ ਕਿਆ ਖੁਸ਼ਬੂ ਹੈ ਬਈ, ਕਿੱਡੀ ਮਹਿਕ ਹੈ, ਜਰਾ ਕੁ ਠਹਿਰ, ਇੱਥੇ ਨੇੜੇ ਕਿਤੇ ਰਾਤ ਕੀ ਰਾਣੀ ਕਾ ਬੂਟਾ ਹੈ। ਪਰ ਜਿੱਥੇ ਰੂੜੀ ਦਾ ਢੇਰ ਹੋਵੇ, ਧਰਤੀ ਤਾਂ ਇੱਕੋ ਜਿਹੀ ਹੈ, ਧਰਤੀ ਵਿੱਚ ਕੋਈ ਫਰਕ ਨਹੀਂ। ਕਈਆਂ ਨੇ ਉਸ ਧਰਤੀ ਨੂੰ ਐਸਾ ਸਵਾਰਿਆ, ਸ਼ਿੰਗਾਰਿਆ ਕਿ ਉਸ ਧਰਤੀ ਤੇ ਖਲੋਤਿਆਂ ਆਨੰਦ ਆਉਂਦਾ ਹੈ, ਸਵਾਦ ਆਉਂਦਾ ਹੈ, ਜੀ ਕਰਦਾ ਖਲੋਣ ਨੂੰ। ਕਿਸੇ ਨੇ ਧਰਤੀ ਦਾ ਨਕਸ਼ਾ ਏਡਾ ਵਿਗਾੜਿਆ ਕਿ ਤੱਕਣ ਨੂੰ ਜੀ ਨਹੀਂ ਕਰਦਾ। ਜੇ ਮਜਬੂਰੀ ਵਿੱਚ ਲੰਘਣਾ ਪੈ ਜਾਏ ਤਾਂ ਮੂੰਹ ਤੇ ਪੱਲਾ ਲੈ। ਇਸੇ ਤਰ੍ਹਾਂ ਜਿਵੇਂ ਧਰਤੀ ਹੈ ਤਿਵੇਂ ਸਰੀਰ ਹੈ। ਕਿਸੇ ਨੇ ਗੁਣਾਂ ਨਾਲ ਆਪਣੇ ਸਰੀਰ ਨੂੰ ਐਸਾ ਸ਼ਿੰਗਾਰਿਆ ਕਿ ਉਸ ਨਾਲ ਗੱਲ ਕਰਕੇ ਚਿੱਤ ਪ੍ਰਸੰਨ ਹੁੰਦਾ, ਜੇ ਤੱਕ ਲਵੇ ਹਿਰਦਾ ਠਰ ਜਾਂਦਾ। ਤੇ ਕਿਸੇ ਨਾਲ ਗੱਲ ਕਰੀਏ ਤੇ ਅੱਗੋਂ ਗੱਲ ਦਾ ਜਵਾਬ ਸੁਣ ਕੇ ਤੇ ਪਛਤਾਈਦਾ ਵੀ ਮੈਂ ਇਸ ਨਾਲ ਗੱਲ ਕਿਉਂ ਕੀਤੀ। ਬੰਦੇ ਵੀ ਤਾਂ ਸਾਰੇ ਇੱਕੋ ਤਰ੍ਹਾਂ ਦੇ ਹਨ, ਪਰ ਅੱਗੋਂ ਜਿਵੇਂ ਜਿਵੇਂ ਕਿਸੇ ਨੇ ਗੁਣ ਔਗੁਣ ਧਾਰਨ ਕੀਤੇ ਹਨ, ਧਰਤੀ ਇੱਕੋ ਜਿਹੀ ਹੈ, ਪਰ ਜਿਵੇਂ ਜਿਵੇਂ ਕਿਸੇ ਨੇ ਧਰਤੀ ਨੂੰ ਸ਼ਿੰਗਾਰਿਆ ਹੈ। ਪਰ ਸਾਹਿਬ ਆਖਦੇ ਨੇ ਜਿੱਥੇ ਪਰਮੇਸ਼ਰ ਦਾ ਗੁਣ ਗਾਇਨ ਹੋਵੇ ਉਹ ਧਰਤ ਵੀ ਚੰਗੀ, ਔਰ ਜਿਸ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਨਿਵਾਸ ਹੋਵੇ ਉਹ ਸਰੀਰ ਵੀ ਉੱਤਮ। ਕਿਉਂਕਿ ਗੁਣਾਂ ਚੋਂ ਇਹ ਵੱਡਾ ਗੁਣ ਹੈ, ਇਸ ਤੋਂ ਵੱਡਾ ਗੁਣ ਹੋਰ ਕੋਈ ਨਹੀਂ। ਇਹ ਉਹ ਗੁਣ ਹੈ ਜਿਸ ਗੁਣ ਤੇ ਸਾਰੇ ਗੁਣ ਆਪਣੇ ਆਪ ਆ ਜਾਂਦੇ ਹਨ। ਇੱਕ ਐਸਾ ਗੁਣ ਹੁੰਦਾ ਹੈ ਸਾਰੇ ਗੁਣ ਜਿਸ ਦੇ ਮਗਰ ਹੋਣ, ਜੇ ਇਹ ਗੁਣ ਨਾ ਰਹੇ ਤਾਂ ਕੋਈ ਗੁਣ ਬਾਕੀ ਨਹੀਂ ਰਹਿੰਦਾ, ਸਭ ਗੁਣ ਸੁਆਹ ਹੋ ਜਾਂਦੇ ਹਨ। ਸਾਹਿਬ ਆਖਦੇ ਜਿਸ ਧਰਤੀ ਤੇ ਤੁਸੀਂ ਵਸਣਾ ਉਹ ਧਰਤੀ ਪਵਿੱਤਰ ਹੋਵੇ, ਉੱਤਮ ਹੋਵੇ, ਤਾਂ ਕਿ ਉਸ ਧਰਤੀ ਚੋਂ ਤੁਹਾਨੂੰ ਐਸੀ ਖੁਸ਼ਬੂ ਤੇ ਲਪਟ ਆਵੇ ਜੋ ਤੁਹਾਡੇ ਅੰਦਰ ਵੀ ਉਸ ਗੁਣ ਦਾ ਪ੍ਰਕਾਸ਼ ਹੋਵੇ। ਤੋ ਧਰਤੀ ਨੂੰ ਕਿਵੇਂ ਸਵਾਰੀਏ? ਆ ਜਿਵੇਂ ਮਕਾਨ ਬਣਾਏ, ਕਿਸੇ ਨੇ ਤਾਂ ਇੱਟਾਂ ਦੇ ਫਰਸ਼ ਲਾ ਦਿੱਤੇ, ਕਿਸੇ ਨੇ ਸੀਮਿੰਟ ਦਾ ਪੋਚਾ ਪਾ ਦਿੱਤਾ, ਤੇ ਕਿਸੇ ਆਖਿਆ ਮੈਂ ਤਾਂ ਚਿਪਸ ਲਾਵਾਂਗਾ, ਤੇ ਕਿਸੇ ਨੇ ਸੰਗਮਰਮਰ ਦਾ ਫਰਸ਼ ਵਿਛਾਇਆ। ਜੈਸੀ ਸਮਰੱਥਾ ਸੀ ਉਸਨੇ ਧਰਤੀ ਨੂੰ ਸ਼ਿੰਗਾਰਿਆ, ਪਰ ਸਾਹਿਬ ਆਖਦੇ ਨੇ ਧਰਤੀ ਨਾ ਸ਼ਿੰਗਾਰੀ ਗਈ।
ਇਹ ਕਿਵੇਂ ਸ਼ਿੰਗਾਰੀ ਜਾਏਗੀ, ਕਿਸ ਗੁਣ ਦੇ ਨਾਲ ਇਸ ਦਾ ਸ਼ਿੰਗਾਰ ਕਰੀਏ? ਸਾਹਿਬ ਆਖਦੇ ਨੇ, ਧਰਤ ਪੁਨੀਤ ਭਈ ਗੁਣ ਗਾਏ, ਗੁਣ ਗਾ ਕੇ ਸਾਹਿਬ ਦੇ। ਇੱਕ ਵਾਰੀ ਤਰਨ ਤਾਰਨ ਸਾਹਿਬ ਦੀਵਾਨ ਸਜਿਆ ਸੀ। ਪੰਜਵੇਂ ਪਾਤਸ਼ਾਹ ਬੈਠੇ ਅੰਮ੍ਰਿਤ ਵੇਲੇ ਤੋਂ ਕੀਰਤਨ ਸੁਣਦੇ ਸਨ। ਬੇਸ਼ੁਮਾਰ ਸੰਗਤ ਬੈਠੀ ਝੂਮਦੀ ਹੈ, ਜਿਨ੍ਹਾਂ ਨੂੰ ਗੁਰੂ ਕਾ ਦਰਸ਼ਨ ਔਰ ਕੰਨਾਂ 'ਚ ਕੀਰਤਨ, ਕਿੱਡੇ ਖੁਸ਼ ਨਸੀਬ ਹੋਣਗੇ, ਕਿਤਨੇ ਭਾਗਾਂ ਵਾਲੇ ਹੋਣਗੇ। ਛਾਤੀ ਸੀਤਲ ਮਨ ਸੁਖੀ, ਛੰਤ ਗੋਬਿੰਦ ਗੁਣ ਗਾਏ। ਛਾਤੀ ਜਿਨ੍ਹਾਂ ਦੀ ਸੀਤਲ, ਮਨ ਜਿਨ੍ਹਾਂ ਦਾ ਸੁਖੀ, ਗੋਬਿੰਦ ਦੇ ਗੁਣ ਜਿਹੜੇ ਬੈਠੇ ਗਾ ਰਹੇ ਹਨ, ਵੀ ਕਿਤਨੇ ਭਾਗਵਾਨ ਹਨ। ਰੋਜ਼ ਦਾ ਨੇਮ ਸੀ, ਜਿਸ ਵੇਲੇ ਅਰਦਾਸਾ ਹੋਣਾ ਤੇ ਫਿਰ ਸੰਗਤ ਨੇ ਮੱਥਾ ਟੇਕਣਾ ਤੇ ਸੱਚੇ ਪਾਤਸ਼ਾਹ ਨੇ ਨਿਗਾਹ ਕਰਨੀ, ਨਜ਼ਰ ਕਰਨੀ। ਬਸ ਉਸ ਨਜ਼ਰ ਤੋਂ ਨਿਹਾਲ ਹੋਣ ਵਾਸਤੇ ਸੰਗਤ ਬੈਠੀ ਸੀ। ਜਿਵੇਂ ਭਾਈ ਸਾਹਿਬ ਨੰਦ ਲਾਲ ਆਖਦੇ ਨੇ, ਯਕ ਨਿਗਾਹ ਕਰਮ ਦੀ ਕਾਫੀ, ਇੱਕ ਮਿਹਰ ਦੀ ਨਿਗਾਹ ਜੇ ਸਾਡੀ ਵੱਲ ਚਾ ਕਰੇ ਸਾਨੂੰ ਕਾਫੀ ਹੈ। ਕਿਸੇ ਜਨਮ ਵਿੱਚ ਕਿਸੇ ਹੋਰ ਪਦਾਰਥ ਦੀ ਲੋੜ ਹੀ ਨਾ ਰਹੇ। ਯਕ ਨਿਗਾਹ ਕਰਮ ਦੀ ਕਾਫੀ, ਹੇ ਕਲਗੀਧਰ ਪਾਤਸ਼ਾਹ, ਜੇ ਇੱਕ ਕਰਮ ਦੀ ਨਿਗਾਹ, ਬਖਸ਼ਿਸ਼ ਦੀ ਨਿਗਾਹ ਕਰ ਦੇਵੇਂ ਕਿ ਤੇਰੀ ਨਿਗਾਹ ਵਿੱਚ ਸਭ ਕੁਝ। ਨਾਨਕ ਨਦਰੀ ਨਦਰ ਨਿਗਾਹ, ਯਕ ਨਿਗਾਹ ਕਰਮ ਦੀ ਕਾਫੀ, ਵੱਲ ਅਸਾਡੀ ਭਾਲੇ ਕਰੇ ਨਿਹਾਲੇ। ਉਸ ਨਜ਼ਰ ਤੋਂ ਸਦਕੇ ਹੋਣ ਵਾਸਤੇ ਸੰਗਤ ਉਡੀਕ ਰਹੀ ਹੈ ਕਿ ਹੁਣ ਅਰਦਾਸਾ ਹੋਵੇਗਾ, ਮੱਥਾ ਟੇਕਾਂਗੇ, ਜਿਸ ਵੇਲੇ ਸੀਸ ਚੁੱਕਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਨਜ਼ਰ ਮਿਲੇਗੀ ਨਜ਼ਰ ਦੇ ਨਾਲ, ਕਿਉਂਕਿ ਨਜ਼ਰ ਚੋਂ ਹੀ ਨਜ਼ਰ ਕਰੇ ਜੇ ਆਪਣੀ ਤਾਂ ਨਜ਼ਰੀ ਸਤਿਗੁਰ ਪਾਵੇ। ਨਜ਼ਰ ਦੇ ਨਾਲ ਮਿਲਦਾ ਇਹ ਪਦਾਰਥ ਨਜ਼ਰ ਦਾ ਹੈ, ਜਿਸ ਤੇ ਨਜ਼ਰ ਹੋ ਜਾਏ, ਜਿਸ ਨਾਲ ਨਜ਼ਰ ਮਿਲ ਜਾਏ। ਤੋ ਨਜ਼ਰ ਮਿਲਾਵਣ ਵਾਸਤੇ ਸੰਗਤ ਨੇ ਜਿਸ ਵੇਲੇ ਸੀਸ ਚੁੱਕਿਆ ਤਾਂ ਸਤਿਗੁਰੂ ਖੜੋਤੇ ਸਨ ਤੇ ਫਿਰ ਤੁਰ ਪਏ। ਸੰਗਤ ਬੜੀ ਹੈਰਾਨ, ਅੱਜ ਸੱਚੇ ਪਾਤਸ਼ਾਹ ਨੇ ਕਿਸੇ ਪਾਸੇ ਤੱਕਿਆ ਨਹੀਂ, ਕਿਸੇ ਵੱਲ ਵੇਖਿਆ ਨਹੀਂ, ਕਿਸੇ ਨਾਲ ਅੱਖ ਨਹੀਂ ਮੇਲੀ, ਜਰਾ ਕੁ ਬੈਠੇ ਵੀ ਨਹੀਂ ਤੇ ਮੱਥਾ ਟੇਕਣਾ ਸਾਰਿਆਂ ਨੂੰ ਸਮਾਂ ਮਿਲ ਜਾਏ। ਤੇ ਹਜ਼ੂਰ ਅਚਾਨਕ ਉੱਠ ਕੇ ਤੁਰ ਪਏ ਹਨ। ਜਾਪਦਾ ਕੋਈ ਜ਼ਰੂਰੀ ਕਾਰਜ ਹੈ, ਚਲੋ ਵੀ ਮਗਰ ਚੱਲੋ, ਸਾਰੇ ਦੇਖੀਏ ਪਾਤਸ਼ਾਹ ਕਿੱਥੇ ਜਾ ਰਹੇ ਹਨ।
ਤੋ ਪੰਜਵੇਂ ਪਾਤਸ਼ਾਹ ਪੈਦਲ ਤੁਰ ਪਏ ਤੇ ਤੁਰਦੇ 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 ਕਿਤਨੇ ਮੀਲ ਤੁਰੇ ਗਏ ਤੇ ਸੰਗਤ ਵੀ ਸਾਰੀ ਮਗਰ। ਅਖੀਰ ਕਿੱਥੇ ਪਹੁੰਚੇ? ਜਿੱਥੇ ਕੱਖਾਂ ਦੀ ਕੁੱਲੀ ਸੀ। ਇੱਕ ਕੱਖਾਂ ਦੀ ਕੁੱਲੀ ਸੀ ਜਿੱਥੇ ਸਾਹਿਬ ਪਹੁੰਚੇ ਤੇ ਫਿਰ ਉਸ ਕੁੱਲੀ ਦੇ ਅੰਦਰ ਝਾਤੀ ਪਾਈ, ਕੌਣ ਬੈਠਾ? ਇੱਕ ਸਿੱਖ ਜੋ ਗੁਣ ਗਾ ਰਿਹਾ ਸਾਹਿਬ ਦੇ, ਜਿਸ ਦਾ ਨਾਮ ਹੈ ਭਾਈ ਹੇਮਾ। ਭਾਈ ਹੇਮਾ ਕੱਖਾਂ ਦੀ ਕੁੱਲੀ ਵਿੱਚ ਬੈਠਾ ਸਾਹਿਬ ਦੇ ਗੁਣ ਗਾ ਰਿਹਾ ਹੈ ਤੇ ਮਨ ਵਿੱਚ ਆਸਾ ਕਰ ਰਿਹਾ ਹੈ, ਗਰੀਬ ਨਵਾਜ ਦਰਸ਼ਨ ਦੇ, ਪਾਤਸ਼ਾਹ ਦੀਦਾਰ ਬਖਸ਼ੋ। ਕਿਤੇ ਅੱਜ ਤੂੰ ਚਰਨ ਪਾਵੇਂ ਇਸ ਕੱਖਾਂ ਦੀ ਕੁੱਲੀ ਵਿੱਚ ਤਾਂ ਧਰਤ ਪਵਿੱਤਰ ਹੋ ਜਾਏ, ਕੱਖਾਂ ਦੀ ਕੁੱਲੀ ਦੇ ਕੱਖ ਵੀ ਨਿਹਾਲ ਹੋ ਜਾਣ। ਇਹ ਆਸਾ ਲੈ ਕੇ ਜਿਸ ਵੇਲੇ ਗੁਣ ਗਾ ਰਹੇ ਸੀ ਸਾਹਿਬ ਦੇ, ਤੋ ਪੰਜਵੇਂ ਪਾਤਸ਼ਾਹ ਨੇ ਅੰਦਰ ਝਾਤੀ ਪਾਈ ਤੇ ਭਾਈ ਹੇਮੇ ਨੂੰ ਦੇਖ ਕੇ ਤੇ ਫਿਰ ਕਦਮ ਕਾਹਲੇ ਹੋ ਗਏ। ਛੇਤੀ ਨਾਲ ਅੱਗੇ ਹੋ ਕੇ ਭਾਈ ਹੇਮੇ ਨੂੰ ਗਲਵੱਕੜੀ ਪਾਈ ਤੇ ਆਖਿਆ, ਹੇਮਿਆ ਅਸੀਂ ਆ ਗਏ। ਭਾਈ ਹੇਮੇ ਦੀਆਂ ਅੱਖਾਂ ਖੁੱਲ ਗਈਆਂ। ਕਿਸੇ ਵੇਲੇ ਆਪਣੀ ਕੱਖਾਂ ਦੀ ਕੁੱਲੀ ਨੂੰ ਵੇਖਦਾ ਕਿ ਕਿਹੜੀ ਥਾਂ ਹੈ ਜਿੱਥੇ ਪਾਤਸ਼ਾਹ ਨੇ ਚਰਨ ਪਾਏ ਹਨ, ਤੇ ਕਿਸੇ ਵੇਲੇ ਪਾਤਸ਼ਾਹ ਨੂੰ ਵੇਖਦਾ ਕਿੱਡਾ ਤੇਰਾ ਬਿਰਦ ਹੈ, ਮੈਂ ਗਰੀਬ ਔਰ ਮੇਰੀ ਕੱਖਾਂ ਦੀ ਕੁੱਲੀ ਨੂੰ ਬਾਗ ਲਾਉਣ ਵਾਸਤੇ ਉਚੇਚਾ ਆਪ ਪੈਦਲ ਚੱਲ ਕੇ ਆਇਆ। ਹਜ਼ੂਰ ਮਨ ਦੀਆਂ ਜਾਣ ਗਏ, ਕਹਿਣ ਲੱਗੇ, ਹੇਮਾ ਇਹਨੂੰ ਕੱਖਾਂ ਦੀ ਕੁੱਲੀ ਨਾ ਕਹੋ, ਮੈਨੂੰ ਉਹਨਾਂ ਮਹਿਲਾਂ ਨਾਲੋਂ ਇਹ ਕੁੱਲੀ ਚੰਗੀ ਜਾਪੀ, ਉਹਨਾਂ ਧੌਲਰਾਂ ਨਾਲੋਂ ਇਹ ਕੱਖਾਂ ਦੀ ਛਪਰੀ ਚੰਗੀ ਹੈ ਜਿਸ ਵਿੱਚ ਬਹਿ ਕੇ ਤੂੰ ਗੁਣ ਗਾ ਰਿਹਾ ਹੈ। ਉਹ ਧੌਲਰ ਸੁੰਞੇ ਹਨ ਜਿੱਥੇ ਕੋਈ ਪਰਮੇਸ਼ਰ ਦਾ ਨਾਮ ਹੀ ਨਹੀਂ ਜਪਦਾ। ਉਹ ਥਾਂ ਉਹ ਥਾਂ ਸੁੰਨੀ ਹੈ ਹਿਮਿਆ, ਉਹ ਥਾਂ ਸੜ ਰਹੀ ਹੈ, ਉੱਥੋਂ ਸੜਿਆਂਦ ਆਉਂਦੀ ਹੈ, ਪਰ ਤੇਰੀ ਕੁੱਲੀ ਕਿੱਡੀ ਠੰਡੀ ਹੈ, ਅੰਦਰ ਆ ਕੇ ਠੰਡ ਪੈ ਗਈ ਹੈ। ਕੀਰਤਨੀਏ ਨਾਲ ਸਨ, ਸਾਹਿਬ ਨੇ ਨਜ਼ਰ ਕੀਤੀ, ਸਾਜ਼ ਖੋਲੋ ਬਈ। ਕੀਰਤਨੀਆਂ ਦੇ ਸਾਜ਼ ਖੁੱਲ ਗਏ ਤੇ ਉਡੀਕਣ ਲੱਗੇ, ਹਜ਼ੂਰ ਕੋਈ ਪੰਕਤੀ ਦੇਣ ਤਾਂ ਸ਼ਬਦ ਗਾਈਏ। ਤਾਂ ਮੇਰੇ ਸਾਹਿਬ ਨੇ ਪੰਕਤੀ ਦਿੱਤੀ, ਸ਼ਬਦ ਕਰੋ ਬਈ, ਬੜੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਬੜੀ ਸੁਹਾਵੀ ਛਾਪਰੀ। ਬਸ ਸਾਹਿਬ ਦੇ ਇਸ਼ਾਰੇ ਨਾਲ ਕੀਰਤਨੀਆਂ ਦੀਆਂ ਇੱਕ ਆਵਾਜ਼ਾਂ ਹੋ ਕੇ ਇੱਕ ਧੁਨ ਉੱਠੀ, ਕਿਹੜੀ?
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਜਾਮੈ ਗੁਣ ਗਾਏ ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਜਾਮੈ ਗੁਣ ਗਾਏ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਜਾਮੈ ਗੁਣ ਗਾਏ ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਜਾਮੈ ਗੁਣ ਗਾਏ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਓ ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਜਾਮੈ ਗੁਣ ਗਾਏ ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਜਾਮੈ ਗੁਣ ਗਾਏ ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਹਿਮਿਆ ਭਲੀ ਸੁਹਾਵੀ ਛਾਪਰੀ, ਇਹ ਛਪਰੀ ਕਿੱਡੀ ਸੋਹਣੀ ਹੈ, ਕਿਤਨੀ ਸੁਹਾਵੀ ਹੈ, ਜਿਸ ਦੀਆਂ ਕੱਖਾਂ ਚੋਂ ਵੀ ਪਈ ਫੁਹਾਰ, ਮਿੱਠੀ ਫੁਹਾਰ, ਸਾਹਿਬ ਦੇ ਨਾਮ ਦੀ ਫੁਹਾਰ ਪਈ ਪੈਂਦੀ ਹੈ। ਹਿਮਿਆ ਤੇਰੇ ਜਪਣ ਦੇ ਸਦਕੇ ਛਪਰੀ ਨੂੰ ਵੀ ਭਾਗ ਲਾਏ ਨੀ, ਕੱਖਾਂ ਨੂੰ ਵੀ ਗੁਣ ਗਾਉਣਾ ਨਸੀਬ ਹੋ ਗਿਆ। ਉਹ ਹਿਮਿਆ ਜੀ ਮੇਰੇ ਕੰਨਾਂ ਨਾਲ ਸੁਣੇ ਤਾਂ ਛਪਰੀ ਦੇ ਕੱਖ ਪਏ ਬੋਲਦੇ ਹਨ। ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ,
ਭਲੀ ਸੁਹਾਵੀ ਛਾਪਰੀ, ਭਲੀ ਸੁਹਾਵੀ ਛਾਪਰੀ।
ਇਹਦਾ ਮਤਲਬ ਇਹ ਨਹੀਂ ਕਿ ਛਪਰੀ ਚੰਗੀ ਹੈ, ਮਕਾਨ ਕੁਛ ਨਹੀਂ। ਮਤਲਬ ਹੈ ਗੁਣ ਗਾਵਣ ਦਾ। ਜੇ ਗੁਣ ਛਪਰੀ ਵਿੱਚ ਵੀ ਬਹਿ ਕੇ ਗਾਏ ਜਾਣ ਤਾਂ ਉਹ ਛਪਰੀ ਉਹਨਾਂ ਮਹਿਲਾਂ ਨਾਲੋਂ ਚੰਗੀ ਹੈ। ਪਰ ਜੇ ਮਹੱਲ ਵਿੱਚ ਬਹਿ ਕੇ ਗੁਣ ਗਾਏ ਜਾਣ ਤਾਂ ਮਹੱਲ ਵੀ ਬੁਰੇ ਤਾਂ ਨਹੀਂ ਆਖੇ। ਜਿੱਥੇ ਦੀਵਾ ਨਹੀਂ ਜਗਿਆ, ਭਾਵੇਂ ਮਹੱਲ ਹੈ ਤੇ ਭਾਵੇਂ ਛਪਰੀ ਹੈ, ਹਨੇਰਾ ਹੈ। ਤੇ ਜੇ ਦੀਵਾ ਜਗ ਪਿਆ ਛਪਰੀ ਵਿੱਚ, ਹੁਣ ਮਹੱਲ ਦਾ ਲਿਹਾਜ਼ ਤਾਂ ਨਹੀਂ ਕਰਨਾ ਵੀ ਮਹੱਲ ਵਿੱਚ ਚਾਨਣ ਹੈ, ਉਹ ਤਾਂ ਛਪਰੀ ਵਿੱਚ ਚਾਨਣ ਹੈ ਜਿੱਥੇ ਦੀਵਾ ਜਗਿਆ। ਤੇ ਜੇ ਦੀਵਾ ਜਗ ਪਵੇ ਮਹੱਲ ਵਿੱਚ ਤਾਂ ਫਿਰ ਮਹੱਲ ਵਿੱਚ ਚਾਨਣ ਹੋ ਗਿਆ। ਲੋੜ ਤਾਂ ਦੀਵੇ ਦੀ ਹੈ, ਪ੍ਰਕਾਸ਼ ਦੀ ਹੈ, ਸਾਹਿਬ ਦੇ ਗੁਣ ਗਾਵਣ ਦੀ ਹੈ, ਜਿਸ ਨੇ ਭਾਗ ਲਾਉਣੇ ਹਨ। ਜੇ ਮਹਿਲਾਂ ਨੂੰ ਲੱਗ ਗਏ ਤਾਂ ਵਾਹ ਵਾਹ, ਛਪਰੀ ਨੂੰ ਲੱਗ ਗਏ ਤਾਂ ਵਾਹ ਵਾਹ। ਬੜੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਪਰ ਜੇ ਉਹ ਮਹੱਲ ਛਪਰੀ ਦਾ ਮੁਕਾਬਲਾ ਕਰਨ, ਸੁੰਞੇ ਮਹੱਲ ਜਿੱਥੇ ਗੁਣ ਨਹੀਂ ਗਾਏ ਜਾਂਦੇ। ਸਾਹਿਬ ਆਖਦੇ ਨੇ, ਬਾਬਾ ਜੈ ਘਰ ਕਰਤੇ ਕੀਰਤ ਹੋਏ। ਗੁਰੂ ਨੂੰ ਰਿਝਾਵਾਂ, ਗੁਰੂ ਨੂੰ ਲਿਆਵਾਂ, ਗੁਰੂ ਦੇ ਪੈਰ ਪੂਜਾਂ, ਗੁਰੂ ਦੇ ਸਦਕੇ ਕੀਰਤਨ, ਗੁਰੂ ਦੇ ਸਦਕੇ ਸੰਗਤ। ਜੈ ਸਤਿਗੁਰੂ ਤੈ ਸਤਸੰਗ ਬਣਾਈ, ਜੈ ਸਤਿਗੁਰੂ ਸਹਿਜੇ ਹਰ ਗੁਣ ਗਾਈ। ਔਰ ਜਿੱਥੇ ਗੁਣ ਗਾਇਆ ਗਿਆ ਉਹ ਥਾਂ ਪਵਿੱਤਰ ਹੋਈ, ਸਾਹਿਬ ਆਖਦੇ ਹਨ। ਧਰਤ ਪੁਨੀਤ ਭਈ ਗੁਣ ਗਾਏ, ਧਰਤ ਪੁਨੀਤ ਭਈ ਗੁਣ ਗਾਏ।